ਹੁਣ ਦੇਖਦਾ ਵੀ ਪਹਿਲੀ ਰੇਡ ਕਿ ਪੈਂਦਾ ਬੜਾ ਔਖਾ ਅਤੇ ਬਾਟਾਂ ਨੇ ਲਵੇੜੀਆਂ ਝੱਲਣੀਆਂ ਪੈਂਦੀਆਂ ਵੀ ਬਾਰਾਂ
ਵੀਰੇ ਖਰਚਾ ਕਰ ਦੇ, ਤੇਰੀ ਦੂਰੋਂ ਆਏ ਸੀਗੇ ਯਾਰ। ਉਹ ਜਰਗ ਜੌੜੇ ਪੁੱਲੋਂ ਆਇਆ ਵੀਰੇ ਯਾਰ।
ਵੀਰੇ ਖਰਚਾ ਅਸੀਂ ਮਨਾ ਕਰਿਆ ਹੋਇਆ ਯਾਰ।
ਵੀ ਬਥੇਰੀਆਂ, ਰਹਿਣਾ ਪੈਂਦਾ ਗੁਰੂ ਸਾਹਿਬ ਵਿੱਚ ਭਾਣੇ ਉਸ ਰੱਬ ਦੇ।
ਪਤਾ ਕੀ ਆ ਵੀਰੇ, ਦੂਰੋਂ ਆਏ ਹੋਏ ਆ ਯਾਰ, ਹੋਰ ਕੁਛ ਵੀ ਨਹੀਂ। ਅਸੀਂ ਬਾਹਲਾ ਨਹੀਂ ਪਲੇਅਰਾਂ ਵਾਂਗ ਮੂੰਹ ਅੱਡਦੇ ਵੀਰੇ ਯਾਰ, ਸਾਨੂੰ ਜੋ ਦੇ ਦੋਗੇ
ਹੋਰਾਂ ਉੱਤੇ ਬੈਠਿਆਂ ਦੇ ਵੀਜ਼ੇ ਨਹੀਂ ਉਹ ਲੱਗਦੇ।
ਹੋਰਾਂ ਉੱਤੇ ਬੈਠੇ ਹੁੰਦੇ ਵੀਜ਼ੇ ਨਹੀਂ
ਅਸੀਂ ਖੁਸ਼ ਹਾਂ ਬਸ।
ਮਾੜਾ ਮੋਟਾ ਕਰ ਦੋ ਵੀਰੇ ਆਪਦੇ ਹਿਸਾਬ ਨਾਲ।
ਉਹ ਲੱਗਦੇ। ਇਹ ਗੱਲਾਂ ਪੱਕੀਆਂ ਨੇ ਕਿਉਂਕਿ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਕਰ ਗਰੀਬੀ
ਆ ਉਹ ਧਰਮਿੰਦਰ, ਇਹਨੂੰ ਮਿਲੋ, ਆ ਮੁੰਡੇ ਨੂੰ, ਉਹ ਕੈਸ਼ੀਅਰ ਨੂੰ ਮਿਲੋ ਮੁੰਡੇ
ਮਾੜਾ ਜਿਹਾ ਕਹਿ ਦਿੰਦੇ ਵੀਰੇ ਯਾਰ,
ਚੱਕਦੀ।
ਨੂੰ।
ਵੱਡੀਆਂ ਥਾਵਾਂ ਵੱਲ ਗਿਆ ਜਾਂ ਮਿੱਠਾ ਵੰਡ ਸ਼ਰੀਕਾਂ ਨੂੰ, ਪਾਏ
ਯਾਰ ਅਸੀਂ ਮਨਾ ਜਵਾਬ ਦਿੱਤਾ ਹੋਇਆ ਯਾਰ ਇਹ ਚੀਜ਼ਾਂ ਨੂੰ ਨਾ।
ਦੂਰੋਂ ਬਾਹਲੀ ਆਏ ਹੋਏ ਆ।
ਉਹ ਮੁੰਡੇ ਨੂੰ ਮਿਲ ਲਓ, ਆ ਮੁੰਡੇ ਨੂੰ ਮਿਲ ਲਓ।
ਤੇਰਾ ਖੋਟਾ ਸਿੱਕਾ ਚੱਲ ਗਿਆ। ਜਾਂ ਮਿੱਠਾ ਵੰਡ ਸ਼ਰੀਕਾਂ ਨੂੰ, ਬੇਬੇ ਤੇਰਾ ਖੋਟਾ ਸਿੱਕਾ ਚੱਲ ਗਿਆ। ਜਾਂ ਨਿੰਦਰ ਧਨਾਸ ਵਾਲਾ ਇਹ ਮੁੰਡਾ ਪੱਥਰਾਂ ਦੀ ਸਿਟੀ ਵਿੱਚੋਂ ਚੱਲ ਕੇ ਆਇਆ, ਚੰਡੀਗੜ੍ਹ ਦੇ ਸੈਕਟਰ ਸਵਰਾਜ ਦੇ ਟਰੈਕਟਰ ਆਹ ਪੂਰੀ ਦੁਨੀਆ ਵਿੱਚ ਮਸ਼ਹੂਰ।
ਉਹ ਚੱਕਿਓ।
ਕਿਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਾਂਗੇ ਜ਼ਰੂਰ।
ਏ ਬੱਲੇ ਬੱਲੇ ਬੱਲੇ
ਲੱਲੂ ਭਾਸੋ,
ਇੱਕ ਆ ਗਿਆ, ਇੱਕ ਆ ਗਿਆ, ਇੱਕ ਆ ਗਿਆ।
ਬੱਲੇ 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 ਬੱਲੇ, ਕਮਾਲ ਕਮਾਲ, ਬੱਲੇ ਬੱਲੇ, ਆਹ ਕਿਆ ਬਾਤ ਹੈ।
ਲੱਲੂ ਭਾਸੋ, ਲੱਲੂ ਭਾਸੋ, ਲੱਲੂ ਭਾਸੋ। ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ। ਲੈ ਵੀ ਲੱਲੂ ਦਾ ਟਰਾਈ ਤੇ ਸੋਹਣੀ ਸੀਗੀ ਨੌਜਵਾਨ ਜਿੰਜਵਾ ਰੇਡ ਦਾ ਸਵਾਲ ਆਇਆ।
ਆ ਫੜੀ,
ਇੱਕ ਤਾੜੀਆਂ ਜ਼ੋਰਦਾਰ ਮਾਰਦੇ ਸਾਰੀ ਸੰਗਤ, ਕੱਲੇ ਕੱਲੇ ਜੱਫੇ ਦਾ, ਕੱਲੀ ਕੱਲੀ ਰੇਡ ਦਾ ਅੱਜ ਸਵਾਦ ਵੱਖਰਾ।
ਇਹਦਾ ਲਿੰਕ ਆਪਾਂ ਗਰੁੱਪ 'ਚ ਭੇਜ ਦਿੰਦੇ ਆ।
ਜਾਂ ਅਲੀਪੁਰ ਖਾਲਸੇ ਵਾਲਾ ਨੌਜਵਾਨ ਪਾਲਾ ਕਬੱਡੀ ਪਾ ਰਿਹਾ, ਜਾਂ ਚੰਨੀ ਦੇ ਨਾਲ ਟੱਕਰ, ਇੱਕ ਪਾਸੇ ਪਾਲਾ, ਦੂਜੇ ਪਾਸੇ ਚੰਨੀ।
ਏ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਮੇਲਾ ਬਣ ਗਿਆ, ਮੇਲਾ ਬਣ ਗਿਆ। ਔਰ ਸਾਰੀ ਸੰਗਤ ਜਿਹੜੀ ਬਿਨਾਂ ਕਿਸੇ ਲਾਲਚ ਤੋਂ ਕਬੱਡੀ ਨੂੰ ਪਿਆਰ ਕਰਦੀ ਹੈ, ਜਿੰਨੀ ਸੰਗਤ ਲਾਈਵ ਜਰੀਏ ਜੁੜੀ ਬੈਠੀ ਹੈ, ਸਾਰੀ ਸੰਗਤ ਕਬੱਡੀ ਜੱਗ ਦੇ ਵੱਲੋਂ ਜਟਾਣੇ ਉੱਚੇ ਦੀ ਪ੍ਰਬੰਧਕ ਕਮੇਟੀ ਵਾਲੇ ਵੀਰ ਕਹਿੰਦੇ ਵੀ ਧੰਨਵਾਦ ਕਰਦੇ ਹੋ। ਇਹ ਕਬੱਡੀ ਨੂੰ ਪਿਆਰ ਕਰਦੇ ਆ, ਇਹ ਕਬੱਡੀ ਤੋਂ ਆਪਾ ਮਾਰਦੇ ਆ, ਇਹ ਕਬੱਡੀ ਦੇ ਦੀਵਾਨੇ ਆ, ਇਹ ਕਬੱਡੀ ਦੇ ਸ਼ੁਦਾਈ ਆ। ਅਗਲੀ ਰੇਡ ਪੈਂਦੀ ਹੈ। ਲੈ ਵੀ ਚਾਪਿਆ ਪੜਾਉ ਪਿੰਡ ਵਾਲਿਆ, ਅੱਜ ਜੱਫੇ ਤੇ ਜੱਫੇ ਲਾ ਕੇ ਜਾਣੇ ਪੈਣੇ ਆ। ਲੈ ਵੀ ਫੌਜੀਆ ਕਹਿ ਮੈਂ ਉਹਦੇ ਨੂੰ, ਇਹਨੂੰ ਡੱਕਣਾ ਪੈਣਾ, ਇਹਨੂੰ ਫੜਨਾ ਪੈਣਾ, ਇਹਦਾ ਹੱਲ ਤੁਹਾਨੂੰ ਕਰਨਾ ਪੈਣਾ। ਟੱਕਰ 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 ਟੱਕਰ,
ਕਬੱਡੀ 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 ਕਬੱਡੀ।
ਚੱਲ ਪਿਆ ਚੱਕਰ ਸਿਰੇ ਦੀ ਟੱਕਰ।
ਆਹ ਟੱਕਰ ਸਿਰੇ ਦੀ ਹੈ। ਹੁਣ ਇੱਥੋਂ ਪਤਾ ਲੱਗਿਆ ਵੀ ਚਾਂਪੇ ਪੜੌਲ ਵਾਲੇ ਨੂੰ ਲੱਗਿਆ ਸੀਗਾ ਟਰਾਈ ਕਰਨਾ। ਲੈ ਵੀ ਚਾਂਪਿਆ, ਇਹ ਤੇਰੀ ਬਹੁਤ ਸਿਆਣਪ ਦੀ ਗੱਲ ਹੈ। ਆਪਾਂ ਨੂੰ ਨੰਬਰ ਨਹੀਂ ਜ਼ਰੂਰੀ, ਪਲੇਅਰ ਦਾ ਸੀਜ਼ਨ ਵੀ ਦੇਖਣਾ। ਨੰਬਰ ਤੇ ਮਿਲ ਜਾਂਦਾ, ਪਰ ਉਹ ਪਲੇਅਰ ਦਾ ਜਿਹੜਾ ਸਾਰਾ ਸੀਜ਼ਨ ਖਰਾਬ ਹੋ ਜਾਣਾ ਸੀਗਾ। ਲੈ ਵੀ ਚਾਂਪਿਆ, ਇਹ ਲਈ ਬੋਲੋ ਬਾਬਾ ਨੇ ਇਹਦੇ ਸਾਰੇ ਪਲੇਅਰ ਆਪਣੀ ਅਨੁਸ਼ਾਸਨ ਦਿਖਾਇਆ ਕਰੋ, ਸੱਟਾਂ ਫੇਟਾਂ ਤੋਂ ਬਚ ਕੇ ਕਬੱਡੀ ਖੇਡਿਆ ਕਰੋ।
ਕਬੱਡੀ ਪਾਉਣ ਲਈ ਪਾਲਾ ਆ ਗਿਆ ਖੇਡ ਮੈਦਾਨ ਵਿੱਚ। ਜਿਹਨੇ ਪਾਲੇ ਨਾਮ ਦੇ ਖੇਡਿਆ ਸਾਰੇ ਸਟਾਰ ਹੀ ਖੇਡਿਆ, ਜਿਹਨੇ ਸੰਦੀਪ ਨਾਮ ਦੇ ਖੇਡਿਆ ਸਾਰੇ ਸਟਾਰ ਹੀ ਖੇਡਿਆ, ਜਿਹਨੇ ਕਾਲੇ ਨਾਮ ਦੇ ਖੇਡਿਆ ਸਾਰੇ ਸਟਾਰ ਹੀ ਖੇਡਿਆ, ਜਿਹਨੇ ਬਿੱਲੇ ਨਾਮ ਦੇ ਖੇਡਿਆ ਸਾਰੇ ਸਟਾਰ ਹੀ ਖੇਡਿਆ। ਦੁੱਲਾ ਨਾਮ ਜਿਹੜਾ ਉਹ ਕਬੱਡੀ ਜੱਗ ਦੇ ਵਿੱਚ ਬਹੁਤ ਫੇਮਸ ਹੈ। ਦੁੱਲੇ ਨਾਮ ਦੇ ਜਿੰਨੇ ਖਿਡਾਰੀ ਖੇਡੇ ਆ, ਸਾਰੇ ਟਾਪ ਕਲਾਸ ਹੀ ਖੇਡੇ ਆ। ਲਓ ਖੇਡ ਮੈਦਾਨ ਵਿੱਚ ਫਿਰ ਦੇਖਦੇ ਵੀ ਇਸ ਸਮੇਂ ਅਗਲੀ ਰੇਡ ਪਾਉਣ ਲਈ ਨੌਜਵਾਨ ਵਧਿਆ ਹੋਇਆ ਮੇਰੇ ਮਿੱਤਰੋ।
ਉਹਨੂੰ ਕਹੇ ਜਲਦੀ ਕਰ ਯਾਰ, ਇੰਨੇ ਮਰਜ਼ੀ ਆ ਜਾ
ਗੱਭਰੂ ਦੁੱਧ ਪੀਣ ਤੋਂ ਤਰਸੇ, ਘਰ ਵਿੱਚ ਮੱਝਾਂ ਬੰਨੀਆਂ ਚਾਰੀ।
ਤੇ ਤੁਪਕਾ ਤੁਪਕਾ ਲੈ ਜਾਂਦੀ ਗੱਡੀ ਅਮੋਲ ਦੁੱਧ ਵਾਲੀ, ਧਾਰ ਦਾ ਟੂਰ ਕੈਨੇਡਾ ਦੇ ਮੁੰਡੇ ਟੱਪਾਂ ਦਾ ਦੇਣ ਮੋਹਾਲੀ, ਘਰ ਖਾਣਾ ਪੈਂਦਾ ਏ।
ਉਧਰ ਆ ਨਾਲੇ ਨਾਮ ਬੁਲਾ ਕੇ ਆਈਏ। ਆ ਜਾ ਆ ਜਾ
ਕੌਡੀ ਖੇਡਣੀ ਨਹੀਂ ਸੁਖਾਲੀ, ਘਰ ਖਾਣਾ ਪੈਂਦਾ ਏ। ਕੌਡੀ ਖੇਡਣੀ ਨਹੀਂ ਸੁਖਾਲੀ, ਘਰ ਖਾਣਾ ਪੈਂਦਾ ਏ।
ਮਨੀ ਵੀਰੇ, ਮੇਰੀ ਗੇੜਾ ਲਾ ਕੇ ਆਈਏ, ਗੇੜਾ ਲਾ ਕੇ ਆਈਏ।
ਕੌਡੀ ਖੇਡਣੀ ਨਹੀਂ ਸੁਖਾਲੀ।
ਅਨਾਉਂਸਮੈਂਟ ਕਰ ਕਿ ਸਾਹਿਲ ਕਲੇਰ ਤੇ ਵਿੱਕੀ ਕਲੇਰ ਆ ਰਹੇ ਨੇ, ਮਾੜਾ ਕਰੀ ਅਨਾਉਂਸਮੈਂਟ।
ਅਗਲੀ ਰੇਡ ਖੇਡ ਮੈਦਾਨ ਵਿੱਚ ਕੌਣ ਪਾਵੇਗਾ, ਇਹ ਸਮਾਂ ਤੈਅ ਕਰੇਗਾ। ਤੇ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਏ। ਰਾਜੇ ਖੇਲੇ ਅੜਗੀ ਘੁੰਡੀ,
ਧੜਕਣ ਵੱਧਦੀ ਜਾਂਦੀ ਏ, ਰਾਜੇ ਖੇਲੇ ਅੜ ਗਈ ਘੁੰਡੀ, ਧੜਕਣ ਵੱਧਦੀ ਜਾਂਦੀ ਏ। ਮੂੰਹ ਸਪਰੇ ਪਾਉਂਦੀ ਕਰ ਲਿਓ, ਜਿਹੜੇ ਵੀਰੇ ਕੋਲੇ ਮੂੰਹ ਸਪਰੇ ਹੈ ਉਹ ਜ਼ਰੂਰ ਪਾਉਂਦੀ ਕਰ ਲਿਓ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਮੁੰਡਾ ਪਾਉਣ ਦੇ ਲਈ ਇਸ ਵੇਲੇ ਮੈਨੂੰ ਲੱਗਦਾ ਵੀ ਗਗਨ ਵਧਿਆ ਹੋਇਆ। ਆਹ ਚਾਂਪਾ ਪੜਾਉ ਦੀ ਧਰਤੀ ਦਾ ਮੁੰਡੇ ਨੇ ਦਸਾਰੇ ਦੇ ਕੱਪ ਤੇ ਆਹ ਦਾ ਦੇ ਨਾਲ ਕੋਟਲੇ ਵਾਲੇ ਕਹਿੰਦੇ ਰਾਜੂ ਨੂੰ ਜੱਫੇ ਲਾਇਆ, ਕੋਲਾ ਭੜੀ ਵਾਲੇ ਰਾਜੂ ਨੂੰ ਜੱਫੇ ਲਾਇਆ।
ਕੋਟਲਾ ਭੜੀ ਵਾਲੇ ਰਾਜੂ ਨੂੰ ਜੱਫੇ ਲਾਇਆ ਤੇ ਉਹਨੂੰ ਲੱਗੇ ਜਿਨ੍ਹਾਂ ਦੀਆਂ ਦੌਰ ਚੱਲਦਾ ਜਸ਼ਨ ਆਲਮਗੀਰੀ ਨੂੰ ਆ ਨੌਜਵਾਨ ਦਸਾਰੇ ਦੇ ਵੱਡੇ ਖੇਡ ਮੇਲੇ ਤੇ ਕਹਿ ਕਹਿ ਕੇ ਜੱਫੇ ਲਾਏ ਆ। ਹੁਣ ਦੇਖਦਾ ਵੀ ਪਈ ਹੀ ਰੇਡ ਤੇ ਲੈ ਵੀ ਭਾਸ ਵਾਲਿਆ, ਅੱਜ ਜੱਫੇ ਲਾਉਣੇ ਪੈਣੇ ਆ ਜਾਂ
ਗੁੱਡ ਆ ਯਾਰ। ਇਹ ਤੁਸੀਂ ਆਨਲਾਈਨ ਚੜਾ ਦੇਣੀਆਂ ਨੇ ਨਾ?
ਹਾਂ ਹਾਂਜੀ, ਫਤਿਹ ਵੀਰੇ ਤੋਂ ਲੈ ਲਿਓ।
ਕਹਿ ਲੱਕੀ ਨੂੰ ਵੀ ਇਹਦਾ ਹੱਲ ਤੁਹਾਨੂੰ ਕਰਨਾ ਪੈਣਾ।
ਉਹਨੇ ਲਿੰਕ ਤੇ ਚੜਾ ਦੇਣੀਆਂ ਨੇ।
ਪਰ ਗੋਨੀ ਨੇ ਟਰਾਈ ਸੋਹਣੀ ਕੀਤੀ ਹੈ ਤੇ ਪੁਆਇੰਟ ਜਿਹੜਾ ਇਸ
ਬਸ ਠੀਕ ਆ, ਸ਼ੁਕਰੀਆ ਯਾਰ, ਸ਼ੁਕਰੀਆ।
ਆ ਭਾਈ ਦੇ ਬਹੁਤ ਆਪਣੇ ਨੇ ਬੰਦੇ
ਸਮੇਂ ਰੇਡਰ ਦੇ ਹਿੱਸੇ ਵਿੱਚ ਜੁੜ ਗਿਆ।
ਆਪਣੇ ਹੀ ਨੇ, ਆਪਣੇ ਹੀ ਨੇ।
ਅਗਲੀ ਰੇਡ ਪਾਉਣੀ ਫੇਰ ਆਈਆਂ ਤਿਆਰ।
ਭਾਈ। ਆ ਫੋਟੋ ਬਹੁਤ ਸੋਹਣੀ ਹੈ।
ਨਾ ਦੁੱਲਾ ਤਿਆਰ ਬਰ ਤਿਆਰ ਹੈ, ਅੱਚਲ ਦੀ ਧਰਤੀ ਦਾ ਦੁੱਲਾ ਖੇਡ ਮੈਦਾਨ ਦੇ ਵਿੱਚ ਗੱਲਾਂ ਕਿਤੇ ਬੋਲੀਆਂ ਵੀ ਇਹਨੇ ਦੁੱਲੇ ਦੇ ਲਈ ਤੇ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਬੁੱਲਿਆ ਵੇ ਟੋਕਰਾ ਚਕਾ ਦੀ ਆਣ ਕੇ, ਬੁੱਲਿਆ ਵੇ ਟੋਕਰਾ ਚਕਾ ਦੀ ਆਣ ਕੇ।
ਬਸ ਠੀਕ।
ਲਓ ਦੁੱਲਾ ਅੱਚਲ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਪੱਟੀ ਖੁੱਟ ਵਿੱਕੀ ਖੇਡ ਮੈਦਾਨ ਦੇ ਵਿੱਚ ਜੱਫਾ ਚੋਟੀ ਦਾ ਲਾਉਣ ਜਾ ਰਿਹਾ ਇਹ ਕਹਿੰਦੇ ਵਿੱਕੀ ਨੌਜਵਾਨ ਲਾ ਕੇ ਕਰਦੇ ਜੱਫਾ ਨੰਬਰ ਆਪਣੀ ਟੀਮ ਦੇ ਸਿਰ ਜੋੜ ਆਇਆ।
ਪੰਜ ਮਿੰਟ ਬਾਅਦ ਚ ਬੰਦ ਕਰ ਲਾ ਲਾਈਵ। ਇੱਕ ਅਨਾਉਂਸਮੈਂਟ ਕਰ ਦੇ, ਇੱਕ ਸਾਨੂੰ ਦੱਸ ਕਹਿ ਦੇ ਕਿ ਅੱਧਾ ਘੰਟਾ ਰਹਿ ਗਿਆ, ਅਸੀਂ ਗਰਾਊਂਡ 'ਚ ਪੰਦਰਾਂ ਤੋਂ ਵੀਹ ਮਿੰਟ ਖੜਨਾ। ਜਿਹਨੇ ਕਟਾ ਲਈ ਠੀਕ ਹੈ, ਤੇ ਕਹਿ ਦੇ ਕਿ ਆਖਰੀ ਕਾਪੀ ਆ।
ਚਾਲਾ ਮੈਂ ਸਮਾਪਤ ਹੈ। ਰਾਮਾ ਸਰਪੰਚ ਜੀ,
ਭੈਣੀ ਸਾਹਿਬ ਦੀ ਟੀਮ ਜਿਹੜੀ ਬਾਜੀ ਮਾਰ ਗਈ ਹੈ, ਜ਼ਰੂਰ ਨੋਟ ਕਰ ਲਿਓ। ਹਾਂਜੀ,
ਲਾਈਵ ਕੀਤਾ,
ਹਰ ਗੁਣਾ ਜੀ, ਹਰ ਗੁਣਾ।
ਆ ਦਾੜੀ ਸਾਫ਼ ਕਰ ਲਾ ਵੀਰੇ।
ਹਰਗਣਾ, ਠੀਕ ਹੈ ਜੀ। ਹਰਗਣਾ ਦੀ ਟੀਮ ਜਿਹੜੀ ਬਾਜੀ ਮਾਰ ਗਈ ਹੈ।
ਚਾਰ ਬੰਦੇ ਦੇਖ ਰਹੇ ਨੇ।
ਆ ਵੀ ਜਟਾਣਾ
ਉੱਚਾ ਤੇ ਢਿੱਲਵਾਂ ਖਾੜਾ ਦੀਆਂ ਟੀਮਾਂ ਆ ਜਾਣ।
ਢਿੱਲਵਾ ਖਾੜਾ ਤੇ ਜਟਾਣੇ ਉੱਚੇ ਦੀਆਂ ਟੀਮਾਂ ਜਾਣ। ਆਹ ਮੈਚ ਵੀ ਸਿਰੇ ਦਾ ਖੇਡਿਆ ਜਾਣਾ।
ਦਹੀਂ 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 ਮਾੜਾ ਮੈਕ ਦਹੀਂ, ਮੈਕ ਨਹੀਂ, ਮੈਕ ਮਾਈਕ ਮਾਈਕ ਦਹੀਂ, ਮਾਈਕ।
ਦੂਜੇ ਕੁਆਟਰ ਦੀਆਂ ਟੀਮਾਂ ਫਤਿਹਪੁਰ ਤੇ ਨਾਲ ਘਲੋਟੀ, ਫਤਿਹਪੁਰ ਤੇ ਘਲੋਟੀ, ਉਹ ਮੈਚ ਵੀ ਚੋਟੀ ਦਾ ਖੇਡਿਆ ਜਾਣਾ।
ਉਹ ਮਾਈਕ ਦਿਓ, ਮਾਈਕ।
ਕਿਆ ਬਾਤ ਹੈ, ਫਤਿਹਪੁਰ ਤੇ ਘਲੋਟੀ, ਚੋਟੀ ਚੋਟੀ ਦੀਆਂ ਟੀਮਾਂ ਦੇ ਚੋਟੀ ਚੋਟੀ ਦੇ ਮੈਚ।
ਓਏ ਸਤਿ ਸ਼੍ਰੀ ਅਕਾਲ ਜੀ।
Hello hello.
ਗਗਨ ਓਮ ਵੀਰੇ, ਨੋਟ ਕਰਿਓ ਵੀ ਆਪਾਂ ਅੱਜ ਜਿਹੜਾ ਲੱਕੀ ਡਰਾਅ ਕੱਢਣਾ, ਚਾਰ ਸਾਈਕਲ ਕੱਢਣੇ ਨੇ, ਉਹਦੇ ਵਿੱਚ ਫਾਈਨਲ ਤੋਂ ਪਹਿਲਾਂ ਕੱਢਣੇ ਨੇ ਉਹ। ਨੋਟ ਕਰਿਓ ਦਰਸ਼ਕ ਵੀਰ ਜਿੰਨੇ ਵੀ ਪਹੁੰਚੇ ਨੇ, ਖਿਡਾਰੀ ਵੀਰ, ਕੋਈ ਵੀ ਆਪਣੀ ਪਰਚੀ ਪਾ ਸਕਦਾ। ਸਾਹਿਲ ਕਲੇਰ ਤੇ ਵਿੱਕੀ ਕਲੇਰ ਉਹ ਗਰਾਊਂਡ ਦੇ ਵਿੱਚ, ਕਬੱਡੀ ਦੇ ਗਰਾਊਂਡ ਦੇ ਵਿੱਚ ਖੜੇ ਹੋਣਗੇ। ਜੇ ਕਿਸੇ ਨੇ ਪਰਚੀ ਲੈਣੀ ਆ ਤਾਂ ਉਹਨਾਂ ਤੋਂ ਲੈ ਸਕਦਾ, ਨਹੀਂ ਤਾਂ ਕੋਈ ਸਟੇਜ ਤੋਂ ਆ ਕੇ ਵੀ ਪਰਚੀ ਲੈ ਸਕਦਾ।
ਬੇਨਤੀ ਹੈ, ਜਿਨ੍ਹਾਂ ਨੇ ਵੀ ਲੱਕੀ ਡਰਾ ਦੀ ਪਰਚੀ ਪਾਉਣੀ ਹੋਵੇ ਉਹ ਪਾ ਸਕਦਾ ਹੈ। ਦੋ ਸੈਮੀ ਤੋਂ ਬਾਅਦ ਜਿਹੜੇ ਸਾਈਕਲ ਕੱਢੇ ਜਾਣਗੇ। ਅੱਜ ਜਟਾਣੇ ਦੀ ਖੇਡ ਗਰਾਊਂਡ ਹੈ, ਬੜੀ ਪਾਵਨ ਤੇ ਪਵਿੱਤਰ ਧਰਤੀ ਹੈ। ਅਪਰ ਅਪਾਰ ਕਿਰਪਾ ਹੈ ਬਾਬਾ ਮਸਤ ਰਾਮ ਜੀ ਦੀ ਔਰ ਸ਼ਹੀਦਾਂ ਦੀ ਧਰਤੀ ਹੈ। ਜ਼ਿਲ੍ਹਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਗੱਲ ਤੇ ਕਰਦੀ ਹੈ, ਸਭ ਤੋਂ ਮਹਿੰਗੀ ਧਰਤੀ ਹੈ। ਔਰ ਇਧਰੋਂ ਬਾਬੇ ਮਸਤ ਰਾਮ ਦੀ ਵੀ ਵੱਡੀ ਅਪਰੰਪਾਰ ਕਿਰਪਾ ਇਸ ਨਗਰ ਦੇ ਉੱਤੇ, ਇਸ ਇਲਾਕੇ ਦੇ ਉੱਤੇ। ਮੈਂ ਬੇਨਤੀ ਕਰਦਾ ਜੀ, ਆਓ ਟੀਮਾਂ ਦੇ ਪਲੇਅਰ ਜਲਦੀ ਦੇ ਨਾਲ, ਚੋਟੀ ਦਾ ਮੈਚ ਸ਼ੁਰੂ ਹੋਣ ਲੱਗਾ। ਪਹਿਲੇ ਕੁਆਟਰ ਦੀ ਗੱਲ ਕੀ ਬਣਨੀ ਹੈ? ਇੱਕ ਪਾਸੇ ਜਟਾਣਾ ਪੈਂਦਾ ਮੁੰਡਿਆਂ ਦਾ, ਦੂਜੇ ਪਾਸੇ ਖਾੜਾ ਢਿੱਲਵਾਂ। ਹਾਂਜੀ ਗੁਰੀ ਖੰਨਾ ਜੀ।
ਹਾਂ, ਢਿੱਲਵਾਂ ਖਾੜਾ।
ਹਾਂ, ਸੁੱਖੀ ਕਕਰਾਲਾ ਤੇ ਸਟਾਰ ਉੱਪਰ ਤੇ ਟੀਵੀ ਦਾ ਸਟਿਲ ਕੈਮਰਾਮੈਨ ਬਾਬਾ ਭਾਣਜਾ ਜੋ ਇਕੱਠੇ ਹੋਏ ਨੇ। ਉਧਰ ਵੱਡੀ ਮੁਬਾਰਕਬਾਦ ਹੈ ਸਾਡੇ ਅਮਨ ਵੀਰ ਨੂੰ, ਅਮਨ ਮਾਹੌਲ ਵੀਰ ਜਿਹੜਾ ਪੁੱਜਿਆ ਹੋਇਆ ਹੈ। ਔਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਮਾਨ ਯੂ ਐਸ ਏ, ਬੰਟੀ ਭੜੀ, ਸਨੀ ਕਵੈਤ ਔਰ ਹਰਮਨ ਕੈਨੇਡਾ ਤੇ ਨਾਲ ਭਰਪੂਰ ਭੰਗੋ, ਲਖਵੀਰ ਖਾਨ ਆਸਟ੍ਰੇਲੀਆ ਔਰ ਅਵਤਾਰ ਭੜੀ, ਸਣੀ ਭੜੀ ਤੇ ਜਿਹਨੇ ਹੋਣਾ ਵੱਲੋਂ ਜਿਹੜਾ ਮਾਨ ਸਨਮਾਨ ਪਹਾੜ ਵਾਲੇ ਅਮਨ ਮੋਟਰਸਾਈਕਲ ਕਿਹੜਾ, ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ।
ਰਾਜੂ, ਰਾਜੂ ਮੇਰਾ ਵੀਰ ਫੋਟੋਗ੍ਰਾਫਰ,
ਫਿਰ ਕੈਮਰਾ ਵੀਰ ਜਿਹੜਾ ਸਟੇਜ ਤੇ ਆ ਜਾਵੇ, ਫੋਟੋਗ੍ਰਾਫਰ ਸਾਡਾ ਵੀਰ ਬਲੂ ਸਟੇਜ ਤੇ ਆ ਜਾਵੇ। ਬਹੁਤ ਬਹੁਤ ਧੰਨਵਾਦ। ਹਾਂਜੀ ਗੁਰੀ ਖੰਨਾ ਦੀ ਕਰੀਓ ਜੀ।
ਮੈਂ ਤੁਹਾਨੂੰ ਕਰਦਾ, ਤੁਸੀਂ ਮੈਨੂੰ।
ਮੂੰਹ ਸਪਰੇ ਪਹੁੰਚੀ ਕਰਦੇ ਜੀ।
ਮੂੰਹ ਸਪਰੇ ਜ਼ਰੂਰ ਗਰਾਊਂਡ ਵਿੱਚ ਪੁੱਜਦੀ ਕਰ ਦਿਓ ਜੀ, ਜਿਹੜੇ ਵੀਰਾਂ ਕੋਲ ਹੈ ਜ਼ਰੂਰ ਪਹੁੰਚਦੀ ਕਰ ਦਿਓ।
ਮੈਂ YouTube ਤੇ ਲਾਈਵ ਆ।
ਘਲੋਟੀ ਤੇ ਫਤਿਹਪੁਰ ਦੀਆਂ ਟੀਮਾਂ ਵੀ ਜਲਦੀ ਨਾਲ ਆ ਜਾਣ। ਕਬੱਡੀ ਵਿੱਚ ਚਰਚੇ ਨੇ ਦਾਦਰ ਸਿੱਧਵਾਂ ਦੋਨਾਂ ਤੇ ਪਿੰਡ ਘਲੋਟੀ ਦੇ ਖਿਡਾਰੀ ਪੈਦਾ ਹੁੰਦੇ ਜਿੱਥੇ ਕਹਿੰਦੇ ਚੋਟੀ ਦੇ, ਚੋਟੀ ਚੋਟੀ ਦੇ ਮੱਲ ਅੱਜ ਜਟਾਣੇ ਦੀ ਧਰਤੀ ਉੱਤੇ ਪੁੱਜੇ ਹੋਏ ਆ। ਅੱਜ ਜਿੰਨੇ ਆਏ ਆ ਸਾਰੇ ਚੋਟੀ ਚੋਟੀ ਦੇ ਆਏ ਆ, ਜਿਨ੍ਹਾਂ ਨੇ ਰਿਕਾਰਡ ਬਣਾਏ ਵੀ ਬੜੇ ਆ ਤੇ ਤੋੜੇ ਵੀ ਬੜੇ ਆ। ਬੇਨਤੀ ਆ ਜੀ, ਪਲੇਅਰ ਰਹਿੰਦੇ ਆਉਣ ਜਲਦੀ ਨਾਲ।
ਮੂਲ ਸਪਰੇ ਜਿਹੜੇ ਵੀਰੇ ਕੋਲੇ ਹੈ, ਉਹ ਜ਼ਰੂਰ ਪਾਉਣ ਦੀ ਕਰ ਲਓ ਜੀ ਮੂਲ ਸਪਰੇ। ਸਾਈਕਲਾਂ ਦੀ ਪਰਚੀ ਇਧਰ ਸਾਡੇ ਪ੍ਰਬੰਧਕ ਵੀਰ ਕਰ ਰਹੇ ਨੇ, ਪਰਚੀਆਂ ਕੱਟ ਹੋ ਰਹੀਆਂ ਨੇ। ਜਿਨ੍ਹਾਂ ਨੇ ਵੀ ਕਿਸਮਤ ਅਜਮਾਉਣੀ ਆ, ਅਜਮਾ ਸਕਦੇ ਨੇ। ਔਰ ਅੱਜ ਨਗਰ ਦੇ ਵਿੱਚ ਮੇਲਾ ਚੱਲਦਾ ਹੈ ਔਰ ਗੱਲਾਂ ਹੋਣਗੀਆਂ। ਬਾਰਾਂ ਤਰੀਕ ਹੈ, ਇਸੇ ਤਰ੍ਹਾਂ ਗੱਲ ਕਰਾਂਗੇ। ਕੁਤਬਾ ਪਿੰਡ ਹੈ ਜ਼ਿਲ੍ਹੇ ਬਰਨਾਲੇ ਦਾ ਔਰ ਗਗਨ ਰਾਏ ਹੋਣਾ ਵੱਲੋਂ ਸੱਦੇ ਨੇ ਇਸੇ ਕਬੱਡੀ ਕੱਪ ਦੇ।
ਆਪਣੇ ਚੈਨਲ ਤੇ ਲਾਈਵ ਆ।
ਤੇਰਾਂ ਫਰਵਰੀ ਇਹ ਧਲੇਰ ਦੇ ਵਿੱਚ ਵੱਡਾ ਖੇਡ ਮੇਲਾ ਹੋਊਗਾ। ਹਾਂਜੀ ਗੁਰੀ ਖੰਨਾ ਜੀ।
ਹਾਂਜੀ, ਆ ਪ੍ਰਬੰਧਕ ਵੀਰ ਜ਼ਰੂਰ ਹਾਂ ਚੈੱਕ ਕਰ ਲਿਓ ਜੀ। ਵੀਰ ਕਹਿੰਦੇ ਵੀ ਇੱਧਰ ਟੀਮ ਦਾ ਆਬਜੈਕਸ਼ਨ ਹੈ, ਹਾਂ ਵੀ ਹਾਰੇ ਹੋਏ ਖੇਡਦੇ ਆ। ਹਾਂ, ਇਹ ਬਾਈ ਜੀ ਜ਼ਰੂਰ ਕਲੀਅਰ ਕਰ ਲਿਓ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਵੀ ਵਿਰੋਧੀ ਟੀਮ ਦਾ ਇਤਰਾਜ਼ ਆ। ਭੋਲਾ ਵੀ ਆ ਗਿਆ ਖੇਡ ਮੈਦਾਨ ਵਿੱਚ, ਜਤਿੰਦਰ ਝਾੜ ਸਾਹਿਬ ਵਾਲਾ ਟਾਪਰ ਜਾਫੀ ਆ ਮੈਂ ਖੇਡ ਕਬੱਡੀ ਦਾ।
ਸ਼ੁਰੂ ਕਰਾਈਏ ਜੀ ਮੈਚ। ਰਾਮਾ ਜੀ, ਕੀ ਦੇਰੀ ਹੁਣ ਕਰ ਲਓ ਜੀ। ਦੱਸੋ ਫਿਰ ਕਿਹਦੇ ਇਤਰਾਜ਼ ਆ? ਮਿੰਟ ਲਾਓ ਯਾਰ। ਜਟਾਣੇ ਵਾਲੇ ਕਿੱਧਰ ਨੇ? ਅਰੇ ਬਈ, ਇਹਨਾਂ ਦੇਰੀ ਨਾ ਲਾਓ ਯਾਰ, ਇਹ ਪਿੰਡ ਦੀ ਕੋਈ ਰਹਿਤ ਨਹੀਂ ਕੀਤੀ ਜਾਊਗੀ। ਇਟਲੀ ਆਇਓ, ਆਜੋ ਤੁਸੀਂ ਵੀ ਹੁਣ।
ਹੈਲੋ।
ਔਰ ਕੈਨੇਡਾ ਵਾਲਿਆਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਨੇ ਵੀ ਖਿਡਾਰੀਆਂ ਦੇ ਮਾਣ ਸਨਮਾਨ ਕਰਨੇ ਹੈ। ਔਰ ਗੁਰਪ੍ਰੀਤ ਸਿੰਘ ਜੀ ਸਰਬਰਾਹ ਸਾਹਿਬ, ਤੁਹਾਡੀ ਰਹਿਣ ਵਾਲੀ ਹੇਠ ਹੈ ਵੱਡਾ ਖੇਡ ਮੇਲਾ। ਓਕੇ ਜੀ ਰਿਪੋਰਟਾਂ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਵੀ ਲਾਉਣੀ ਹੋਵੇ ਮਾਇਆ, ਉਹ ਜੋ ਬਾਹਰਲੇ ਪਾਸੇ ਆ ਸਕਦੇ ਆ, ਕਿਉਂਕਿ ਬਾਹਰੋਂ ਕਈ ਵੀਰ ਵੀ ਕਹਿੰਦੇ ਵੀ ਜਦੋਂ ਮੈਚ ਚੋਟੀ ਦੇ ਹੋਣਗੇ ਉਦੋਂ ਦੱਸ ਦਿਓ। ਪਹਿਲਾ ਕੁਆਟਰ ਜਿਹੜਾ ਸ਼ੁਰੂ ਹੋਣ ਲੱਗਾ ਦੋਨੋਂ ਟੀਮਾਂ ਦੇ ਦਰਮਿਆਨ, ਇੱਕ ਪਾਸੇ ਖਾੜਾ ਢਿੱਲਵਾਂ ਤੇ ਦੂਜੇ ਪਾਸੇ ਟੀਮ ਹੈ ਉਸੇ ਨਗਰ ਦੀ। ਔਰ ਦੂਜਾ ਕੁਆਟਰ ਫਤਿਹਪੁਰ ਦਾ ਖੇਡਿਆ ਜਾਣਾ ਘਲੋਟੀ ਪਿੰਡ ਦੇ ਨਾਲ। ਆਹ ਵੀ ਟੱਕਰ ਕਹਿੰਦੇ ਦੇਖਣ ਵਾਲੀ ਹੋਣੀ ਹੈ, ਸਿਰੇ ਦੀ ਹੋਣੀ ਹੈ। ਫਾਈਨਲ ਮੈਚ ਵਰਗਾ ਮੈਚ ਉਹਦੀ ਦੂਜਾ ਕੁਆਟਰ ਖੇਡਿਆ ਜਾਣਾ। ਹਾਂਜੀ, ਕਰਾਓ ਜੀ, ਕਰਾਓ ਸ਼ੁਰੂ।
ਕਰਵਾਈਏ ਜੀ ਜਲਦੀ ਨਾਲ ਮੈਚ ਸ਼ੁਰੂ ਆਪਾਂ।
ਇਤਰਾਜ਼ ਬਾਜੀ ਜੀ ਕੋਈ
ਕੀ
ਹਾਰਿਆ ਹੋਇਆ ਪਲੇਅਰ ਯਾਰ ਨਹੀਂ ਖੇਡ ਸਕਦਾ।
ਹਾਰੇ ਹੋਏ ਪਲੇਅਰ ਵੀ ਬਾਹਰ ਆਇਓ, ਹਾਰੇ ਹੋਏ ਪਲੇਅਰ ਜਿਹੜੇ ਨੇ ਉਹ ਆਪਣੇ ਆਪ ਹੀ ਬਾਹਰ ਹੋਏ ਵੀ, ਹੱਥ ਬੰਨ ਕੇ ਬੇਨਤੀ ਹੈ।
ਹਾਂ, ਕੱਲ ਨੂੰ ਯਾਰ ਸਮੇਂ ਵਾਲਾ ਮੇਲਾ।
ਉਧਰ ਯੰਗ ਕਬੱਡੀ ਕਲੱਬ ਟੋਰਾਂਟੋ ਵਾਲੇ ਰੈਂਬੋ ਸਿੱਧੂ ਕੌਂਕੇ ਕਲਾਂ, ਸੁੱਖੀ ਸਿੱਧੂ, ਜੋਤੀ ਸਮਰਾ, ਗੱਗੀ ਤੂਰ ਜਗਰਾਓ, ਨਿੰਦਰ ਧਾਲੀਵਾਲ, ਬਿੱਲਾ ਸਿੱਧੂ, ਦਲਜੀਤ ਮੰਗੜ ਯੰਗ ਕਬੱਡੀ ਕਲੱਬ ਟੋਰਾਂਟੋ, ਜੱਸੀ ਸਰਾਏ, ਕੁਲਵਿੰਦਰ ਪੱਤਲ ਪਾਲੀ, ਸੁੱਖਾ ਸਿਕੰਦਰਪੁਰੀਆ, ਯੰਗ ਕਬੱਡੀ ਕਲੱਬ ਟੋਰਾਂਟੋ ਵਾਲੇ ਰੈਂਬੋ ਸਿੱਧੂ ਜੀ ਔਰ ਗੱਗੀ ਤੂਰ ਜਗਰਾਓ ਸੱਦਾ ਦੇ ਰਹੇ ਆ ਵੀ ਗਿਆਰਾਂ, ਬਾਰਾਂ, ਤੇਰਾਂ ਫਰਵਰੀ ਜਿਹੜੀ ਉਹ ਕੌਂਕੇ ਕਲਾਂ ਦੇ ਵੱਡੇ ਮੇਲੇ ਦੀ ਹੋਣੀ ਹੈ,
ਕਿਆ?
ਹਲੋ
ਉੱਥੇ ਵੀ ਦੁਨੀਆ ਦੇ ਸਟਾਰ ਪੁੱਜਣਗੇ, ਉੱਥੇ ਵੀ ਗੱਲ ਕਰਾਂਗੇ ਆਪਾਂ ਖੇਡ ਕਬੱਡੀ ਦੀ। ਬਹੁਤ ਬਹੁਤ ਧੰਨਵਾਦ।
ਓਮ ਗਗਨ ਤੇ ਓਮ ਸਾਡੇ ਕਬੱਡੀ ਕਮੈਂਟੇਟਰ ਵੀਰ ਬਣ ਕੇ ਮੇਕ ਸ਼ੋਰ ਕਰਿਓ, ਅਸੀਂ ਪਹਿਲਾਂ ਵੀ ਗੱਲ ਕਹੀ ਆ, ਚਾਹੇ ਉਹ ਟੀਮ ਕਿਤੇ ਦੀ ਹੈ, ਰਿਆਇਤ ਬਿਲਕੁਲ ਨਹੀਂ ਕਰਨੀ।
ਮੈਂ।
ਜੇ ਕੋਈ ਹਾਰਿਆ ਖਿਡਾਰੀ ਆ, ਨਹੀਂ ਖੇਡੂਗਾ ਦੁਬਾਰਾ। ਕਮੇਟੀ ਦਾ ਫੈਸਲਾ ਵੀਰ ਬਣ ਕੇ ਜ਼ਰੂਰ ਸਮਝਿਓ।
ਤੁਸੀਂ ਵੀ ਅਨਾਉਂਸ ਕਰਤਾ ਜੀ, ਸੁਣ ਸਾਡਾ ਵੀ ਗਿਆ ਨੂੰ ਅਸੀਂ ਵੀ ਕਰ ਦਿੰਦੇ ਆ ਵੀ ਹਾਰੇ ਹੋਏ ਪਲੇਅਰ ਬਾਹਰ ਹੋ ਰਹੇ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ, ਹਾਰੇ ਹੋਏ ਪਲੇਅਰ ਕੋਈ ਨਾ ਆਉਣ। ਮੈਂ ਬੇਨਤੀ ਕਰਦਾ ਵੀ ਜਲਦੀ ਨਾਲ ਮੈਚ ਸ਼ੁਰੂ ਕੀਤਾ ਜਾਵੇ। ਉਧਰ ਮੇਨ ਸਟੇਜ ਤੇ ਬੈਠੇ ਨੇ ਸਾਡੇ ਅੱਜ ਦੇ ਸਾਰੇ ਮੁੱਖ ਮਹਿਮਾਨ, ਸਿਆਸਤ ਦੀਆਂ ਉੱਘੀਆਂ ਸ਼ਖਸੀਅਤਾਂ ਵੀ ਜੁੜੀਆਂ ਨੇ।
ਅੱਠ ਹੋ ਗਏ, ਅੱਠ ਬੰਦੇ, ਪੰਜ ਰਹਿ ਗਏ। ਅੱਠ ਤਾਂ ਅੱਠ ਤਾਂ ਬਹੁਤ ਨੇ।
ਯਾਰ ਚਾਹੇ ਇੱਕ ਹੋਵੇ, ਰਾਮਾ ਜੀ ਹਾਰਾ ਪਲੇਅਰ ਕੋਈ ਨਹੀਂ ਖੇਡੂਗਾ, ਠੀਕ ਹੈ ਨਾ ਜੀ?
ਹਾਂ,
ਔਰ ਜੇ ਕਿਸੇ ਟੀਮ ਨੂੰ ਕੋਈ ਬਾਹਰਲਾ ਵੀ ਇਤਰਾਜ਼ ਆ, ਉਹ ਪਹਿਲਾਂ ਕਲੀਅਰ ਕਰ ਲਿਓ।
ਉਹ ਤਾਂ ਟਾਈਮ ਲੱਗੂਗਾ ਹਲੇ, ਟਾਈਮ ਲੱਗੂਗਾ।
ਰਾਮਾ ਸਰਪੰਚ ਜੀ ਤੁਹਾਨੂੰ ਇਤਰਾਜ਼ ਦੱਸਣਗੇ ਤਾਂ ਜਾਂ ਐਂਟਰੀ ਸਟੇਜ ਤੇ ਇਤਰਾਜ਼ ਫੀਸ ਪੰਜ ਸੌ ਆਊਗੀ ਤੁਹਾਡੇ ਕੋਲੇ।
ਅੱਠ ਹੋ ਗਏ ਬਾਈ, ਅੱਠ। ਹੈਂ, ਅੱਧਾ ਘੰਟਾ ਲੱਗ ਜੂਗਾ ਹਲੇ।
ਬਾਈ ਧਰਮਿੰਦਰ ਜੀ, ਇਤਰਾਜ਼ ਮੰਨਿਆ ਜਾਊਗਾ, ਇਹ ਧਿਆਨ ਦਿਓ। ਬਾਹਰ ਦਾ ਸੋ ਸਾਡੀ ਬੇਨਤੀ ਹੈ ਪ੍ਰਬੰਧਕ ਵੀਰਾਂ ਵੱਲੋਂ ਵੀ, ਕਿਉਂਕਿ ਸਮੇਂ ਨਾਲ ਮੇਲਾ ਆਪਾਂ ਸ਼ੁਰੂ ਕੀਤਾ ਔਰ ਬਹੁਤ ਸਿਰੇ ਦਾ ਮੈਚ ਉਹ ਸ਼ੁਰੂ ਤੇ ਦੋਨੋਂ ਟੀਮਾਂ ਦੇ ਦਰਮਿਆਨ।
ਨੌ, ਨੌ,
ਔਰ ਪਹਿਲਾ ਨੰਬਰ ਇਸ ਵੇਲੇ ਦੇਖਾਂਗੇ ਵੀ ਧਾਵੀ ਆਪਣੀ ਟੀਮ ਸੇ ਲੱਖਾਂ ਦਾ ਨੰਬਰ ਜੋੜ ਗਿਆ। ਅਗਲੀ ਰੇਡ ਪੈਂਦੀ ਆ, ਓਮ ਜੀ ਕਰਦੇ ਸਿੱਟ ਕੇ ਨਾਲ ਲਾਈ ਉਹਨੂੰ।
ਦਸ,
ਆ ਨੋਟ ਕਰੋ ਜੀ ਪ੍ਰਬੰਧਕ ਵੀਰ, ਤੁਹਾਡੀ ਜਟਾਣਾ ਇਧਰਲੇ ਪਾਸੇ ਹੈ, ਦੂਏ ਪਾਸੇ ਕਿਹੜੀ ਹੈ? ਢਿੱਲਵਾਂ ਦੀ ਟੀਮ ਤੇ ਸਾਰੀ ਟੀਮ ਤੇ ਇਤਰਾਜ਼ ਆ ਜੀ, ਕਹਿੰਦੇ ਹਾਰੇ ਹੋਏ ਪਲੇਅਰ ਖੇਡ ਰਹੇ ਆ।
ਬਾਰਾਂ।
ਠੀਕ ਹੈ ਜੀ, ਬਾਹਰੋਂ ਖੇਡ ਰਹੇ। ਅੱਛਾ, ਬਾਹਰੋਂ ਖੇਡ ਰਹੇ ਕਹਿੰਦੇ ਸਾਰੇ। ਬੇਤਰਾਜ਼ ਵੀ ਜੇ ਕੋਈ ਵੀ ਪ੍ਰਬੰਧਕਾਂ ਨੂੰ ਬੇਨਤੀ ਬੇਨਤੀ ਨੋਟ ਕਰੋ ਜੀ, ਆਹ ਇਤਰਾਜ਼ ਆ ਵੀ ਬਾਹਰ ਦੇ ਖੇਡ ਰਹੇ ਆ, ਇਹਨਾਂ ਦਾ ਫੈਸਲਾ ਕੀਤਾ ਜਾਵੇ। ਗਰਾਊਂਡ ਦੇ ਵਿੱਚ ਆ ਕੇ ਇਤਰਾਜ਼ ਫੀਸ ਕਿੰਨੀ ਦੱਸ ਦਿਓ, ਇਤਰਾਜ਼ ਫੀਸ ਆਪਣੀ ਜਮ੍ਹਾਂ ਕਰਾ ਦਿਓ ਐਂਟਰੀ ਕਾਊਂਟਰ ਤੇ। ਹੈਂ, ਜਟਾਣੇ ਦੇ ਵੀ ਇਤਰਾਜ਼ ਹੈ, ਜਟਾਣੇ ਦੇ ਵੀ ਇਤਰਾਜ਼ ਆ। ਪਹਿਲੀ ਕਬੱਡੀ ਪੈ ਗਈ ਖੇਡ ਮੈਦਾਨ ਵਿੱਚ ਮੇਰੇ ਪੰਜਾਬੀ ਵੀਰੋ। ਲਓ ਦੂਜੇ ਪਾਸੇ ਕਹਿੰਦੇ ਵੀ ਖੇਡ ਮੈਦਾਨ ਵਿੱਚ
ਲਓ ਘੋੜਿਆਂ ਦਾ ਸ਼ੌਂਕੀ ਹੈ ਇੰਦਰ ਆਰੀਏ।
ਇੱਧਰ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੂਰੀ ਕੋਸ਼ਿਸ਼ ਕਰਾਉਂਦਾ ਹੋਇਆ ਕਰਾਉਂਦਾ ਹੋਇਆ ਬੱਲੇ ਬੱਲੇ, ਇੱਕ ਲੱਤ ਉੱਤੇ ਦੂਜੀ ਥੱਲੇ, ਬਣਾਉਂਦਾ ਹੋਇਆ ਮੋੜ ਤੇ ਬਦਲਦਾ ਹੋਇਆ ਤੋਰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਲਾਈਵ ਕੀਤਾ ਹੋਇਆ।
ਖੇਡ ਮੈਦਾਨ ਵਿੱਚ ਜਟਾਣੇ ਦੀ ਟੀਮ ਦੇ ਲਈ ਲੱਖਾਂ ਵਾਧਾ ਕਰਦਾ ਹੋਇਆ ਜੱਸੀ ਤੂਰ ਜੀ, ਰਣਧੀਰ ਸਿੰਘ ਜੀ ਤੂਰ, ਦਲਵੀਰ ਕੰਪਨ ਤੂਰ। ਔਰ ਮੈਂ ਧੰਨਵਾਦ ਕਰਦਾ ਗੁਰਪ੍ਰੀਤ ਸਿੰਘ ਜੀ ਪ੍ਰਾਪਰਟੀ ਸਲਾਹਕਾਰ, ਜਸਵੀਰ ਜੱਸੀ ਯੂ ਐਸ ਏ ਔਰ ਰਾਜਵੀਰ ਰਾਜੂ ਯੂ ਐਸ ਏ ਤੇ ਗੁਰਮੁਖ ਸਿੰਘ ਜੀ ਕਲੇਰ ਜਰਮਨ, ਸਰਪੰਚ ਪਵਨਪ੍ਰੀਤ ਸਿੰਘ ਜੀ, ਸਾਰਿਆਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਤੂਰ ਸਾਹਿਬ ਆ ਜਾਓ ਹੁਣ ਗਰਾਊਂਡ ਦੇ ਵਿੱਚ। ਹੁਣ ਮੇਲਾ ਭੱਜ ਗਿਆ, ਹੁਣ ਭਾਈ ਆਪਾਂ ਜੇਬਾਂ ਨੂੰ ਹੱਥ ਤੇ ਕਰੀਏ ਮਾਣ ਤਾਣ ਖਿਡਾਰੀਆਂ ਦੇ।
ਉਹ ਇਹ ਤਾਂ ਬਾਹਰਲੇ ਹੀ ਨੇ ਮੁੰਡੇ, ਉਹਦਾ ਵੈਸੇ ਨਾਂ ਲਿਖਾਇਆ ਹੋਇਆ।
ਸ਼ਾਮਾਂ ਢਲ ਤੇ ਆਈਆਂ, ਲੋਕਾਂ ਨੇ ਲੈਣੀਆਂ ਨੇ ਵਧਾਣੀਆਂ, ਟੀਮਾਂ ਸਭ ਜਿੱਤਣ ਨੂੰ ਆਈਆਂ।
ਬਾਰਾਂ ਹੋ ਰਹੇ ਤੇ ਬਾਰਾਂ।
ਕਹਿ ਟੀਮਾਂ ਦੇ ਪਲੇਅਰ ਹੁਣ ਲਾਉਣੀ ਨਹੀਂ ਉਹ ਦੇਰ, ਤੇਰੇ ਜਿੱਤ ਵਾਲੇ ਝੰਡੇ ਅਸੀਂ ਗੱਡ ਮਿੱਤਰੋ। ਅੱਜ ਕੌਣ ਚੁੰਮ ਕੇ ਜਾਊਗਾ ਜਟਾਣੇ ਉੱਚੇ ਦਾ ਕੱਪ ਮਿੱਤਰੋ? ਆਓ ਕੱਪ ਮਿੱਤਰੋ, ਕੌਣ ਜਿੱਤ ਕੇ ਜਾਊਗਾ? ਉਧਰ ਕਾਕਾ ਕਲੇਰ ਕੈਨੇਡਾ, ਲੱਖੀ ਭੱਟੀ ਕੈਨੇਡਾ।